ਲੋ ਜੀ, ਆ ਚੱਕ ਲਿਆ ਕਰ ਆਪਦੇ ਵਾਲਾ ਕੰਬਲ ਜਿਹਾ।
ਉਸ ਤੋਂ ਬਾਅਦ ਫੇਰ
ਬਸ ਆਹ ਦੇਖੋ ਵੀ ਸਾਰੇ ਭਗਤ ਜਨ।
ਨਹੀਂ ਨਹੀਂ, ਹੁਣ ਇੱਕ ਵਾਰੀ ਸੌ ਡੇਢ ਸੌ ਦਾ ਪਵਾ ਲਈ ਬਸ।
ਆਹ ਦੇਖੋ ਪਹਾੜ ਬਈ, ਪਹਾੜ ਦਿਖਾਈ ਆ ਪਰਾਂ, ਇਹ ਪਹਾੜ ਦੇਖਣ ਦੋ ਇਹ ਲੋਕਾਂ ਨੂੰ।
ਤੇ ਉਹ ਬੋਤਲਾਂ ਹੀ ਪਾ ਲਈਆਂ ਜਿਹੜੀਆਂ ਸੀਗੀਆਂ।
ਨਹੀਂ, ਉਹ ਤਾਂ ਹੈਗਾ, ਉਹ ਤਾਂ ਦੇ ਰੱਖਿਆ ਨੇ।
ਜੈ ਭੋਲੇ ਦੀ।
ਬਾਈ ਜੀ, ਅਸੀਂ ਪਹੁੰਚ ਚੁੱਕੇ ਆ, ਚੰਬੇ ਤੋਂ ਪੰਜਾਹ ਕਿਲੋਮੀਟਰ ਪਿੱਛੇ ਆ। ਭਰਾ ਮੇਰੇ, ਛੇ ਸੱਤ ਵਜੇ ਦਾ ਟਾਈਮ ਆ, ਮਾੜਾ ਖਿੱਚ ਲਓ ਉਸਤਾਦ ਜੀ। ਚਲੋ ਚਲੋ, ਮਿੰਟ ਮਾਰੋ। ਉਹ ਉਹ ਆ ਗਿਆ, ਆ ਗਿਆ।
ਚੱਲ ਵੀ ਓਏ, ਚੱਲ ਵੇਖ। ਉਹ ਬਾਬੇ ਹੁੰਦੇ ਨਾਲ ਆਏ। ਬੰਮ ਬੰਮ ਬੋਲੇ।
ਓਏ।
ਮੇਲਾ ਇਹਨੂੰ ਇੱਧਰਲੇ ਪਾਸੇ ਹੋ ਕੇ ਬਣਾਉਣੀ ਆ। ਵਾਕਈ ਬਹੁਤ ਸਿਰਾ ਹੋ ਗਈ ਸਾਰਾ, ਦਿਖਾਉਣਾ ਦਿਖਾਉਣਾ ਵੀ ਆ, ਇਹੋ ਜਿਹੇ ਰਾਵਾਂ ਤੇ ਵੀ ਗਏ ਆ।
ਮਰਦ ਖੇਡਦਾ ਖਤਰਿਆਂ ਨਾਲ।
ਓਏ ਸੰਜੇ ਨਗਰ ਦੇ ਜੱਲਾਦ ਇੱਧਰ ਵੀ ਗਏ।
ਪਤਾ ਲੱਗਦਾ ਵੀ ਗਲੀਆਂ ਦੇ ਕੀੜੇ ਸੜਕਾਂ ਤੇ ਵੀ ਰੇਂਗ ਸਕਦੇ ਆ, ਨਾਲੀਆਂ ਦੇ ਕੀੜੇ ਆ ਨਾ ਜਿਹੜੀ ਸੜਕਾਂ ਤੇ ਵੀ ਰੇਂਗ ਸਕਦੇ ਆ।
ਐ ਨਹੀਂ ਪੰਜ ਸੌ ਭਰਿਆ।
ਤੁਹਾਡੇ ਨਾਲ ਕਿਹੜੀ ਸਾਮੀ ਨਹੀਂ ਆਈ, ਸਾਰੀ ਵੈਰਾਈਟੀ ਆਈ ਆ,
ਬਣ ਜਾ ਤੂੰ ਸਾਡੀ। ਹਾਂ,
ਹਾਂ ਓਏ ਕੱਲਾ ਪੰਜਾਬ ਦਾ ਨਹੀਂ, ਹਿਮਾਚਲ ਦਾ ਵੀ ਰੋਡ ਟੈਕਸ ਭਰਿਆ।
ਸਾਰੀ ਵੈਰਾਈਟੀ ਆਈ ਆ ਤੁਹਾਡੇ ਨਾਲ। ਫਾੜੋ ਮੋਟਰਸਾਈਕਲ
ਭਰਿਆ
ਇੱਕ ਮਿੰਟ ਯਾਰ, ਇੱਕ ਮਿੰਟ ਦੱਸ ਵੀ ਜੱਫਾ ਲਾ ਲੈਂਦਾ ਐ ਨਹੀਂ ਚੱਲਦਾ। ਉਹ ਕਿਉਂ ਹੋਊਗੀ?
ਉਹ ਜੁਰਦਵਾ ਵਾਸੇ ਕਰਨਾ ਭਰਾਵਾ।
ਇੱਕ ਮਿੰਟ ਬਾਈ, ਉਹ ਬਾਈ ਯਾਰ ਨਾਲ ਉਹ ਖੜਦੇ ਸਾਰੇ ਲੰਮਿਆਂ ਨਹੀਂ
ਆ ਵੀਡੀਓ ਬਣੀ ਜਾਂਦੀ ਆ।
ਤੁਹਾਡੀਆਂ ਖਿੱਚ ਦਿੰਦਾ ਫਿਰ ਮੈਂ, ਜਿਹੜੇ ਖੜ ਗਏ ਉਹਨਾਂ ਹੀ।
ਖੜਦੇ।
ਥੋੜਾ ਥੋੜਾ ਗੈਪ ਵਾਲਾ। ਲੋ ਵੀਡੀਓ ਬਣਾਉਣ ਵਾਸਤੇ ਮੈਨੂੰ ਅੱਗੇ ਭੇਜ ਰਹੇ, ਦੇਖ ਲੋ ਸਾਰੇ। ਕਮਾਲ ਹੈ ਯਾਰ, ਮੈਨੂੰ ਤੋਰ ਕੇ ਖੁਦ ਵਹੀਕਲ ਚ ਆਣਗੇ ਵੀਡੀਓ ਦੇ ਚੱਕਰ 'ਚ। ਦੇਖੋ, ਚਲੋ ਬਹੁਤ ਜ਼ਿਆਦਾ ਚੜਾਈ ਹੈ, ਥੱਕ ਜਾਊਂਗਾ ਯਾਰ ਮੈਂ ਤਾਂ। ਚਲੋ ਇਸੇ ਬੰਦੇ ਦਾ ਵੇਟ ਤਾਂ ਘੱਟ ਹੋਊਗਾ। ਚਲੋ ਮੈਂ ਇਹਨਾਂ ਤੋਂ ਬਹੁਤ ਦੂਰ ਆ ਚੁੱਕਿਆ, ਸ਼ਾਇਦ ਤੁਹਾਨੂੰ ਦਿਖ ਰਿਹਾ ਨੂੰ। ਓਕੇ ਚਲੋ, ਇੰਨੀ ਦੂਰ ਬਹੁਤ ਆ ਵੀਡੀਓ ਬਣਾਉਣ ਤੇ।
ਸਾਲਾ ਬਾਈ ਦੀ ਡਿੱਟੋ ਕਾਪੀ ਮਿਲ ਗਈ ਸਾਲਾ ਲੰਗਰ ਤੇ ਸਾਨੂੰ। ਉਹ ਲੱਗੇ ਮੈਂ ਬੁਲਾਉਣ ਲੱਗੇ, ਮੈਂ ਪਹਿਲਾਂ ਭੁਲੇਖਾ ਖਾ ਗਿਆ ਬਾਈ ਦੇ ਵੀ ਸ਼ਰਟ ਚਿੱਟੀ ਬਾਈ ਦੇ।
ਯਾਰ ਬਾਕੀ ਵਾਲੀ ਚੌਂੜੀ ਇੱਧਰ
ਮੈਂ ਮੈਂ ਬੜਾ ਪੰਜ ਸੌ ਦੀ ਮਰਾਈ ਆ, ਪਰ ਮੰਨੀ ਹੀ ਮੈਂ ਤੇ ਜਿਹੜਾ ਹੈਲਮਟ ਲੱਗਿਆ ਨਾ ਇਹਦੇ ਸਿਰ ਚੋਂ ਨਹੀਂ ਪੂਰਾ ਆਉਂਦਾ।
ਸਾਲਾ ਲੋਕਾਂ ਚੌਂੜੀ ਚਿੱਟੀ ਹੋਰ ਮੈਂ ਯਾਰ ਘਰ
ਉਹ ਭਰਾਵਾ ਪਹੁੰਚ ਗਿਆ ਉਹ, ਉਹ ਪਹੁੰਚ ਗਿਆ ਯਾਰ ਉਹ।
ਚਲੋ ਆਓ ਯਾਰ।
ਕਿਹੜਾ ਗਿਆ ਵਹੀਕਲ ਉੱਪਰ?
ਉਹਦਾ ਉੱਪਰ ਪਹੁੰਚ ਗਿਆ ਯਾਰ। ਓਏ ਤੈਨੂੰ ਲੈਣ ਮਾਰ ਚੜਾਉਣੇ ਆ। ਉਹ ਤੇ ਖੜ ਜਾ ਟੀਟੂ ਓਏ।
ਜੈ ਭਲੇ, ਜੈ ਭਲੇ, ਜੈ ਭਲੇ ਬਾਈ ਜੀ, ਜੈ ਭਲੇ, ਜੈ।
ਚਲੋ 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 ਬਈ, ਆ ਜਾਓ ਆ ਜਾਓ ਆ ਜਾਓ। ਜੈ ਭੋਲੇ ਜੈ ਭੋਲੇ, ਚਲੋ।
ਚੱਲ ਭੋਲੇ।
ਜੈ ਭੋਲੇ। ਚਲੋ ਚਲੋ ਚਲ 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 ਜਵਾਨਾ।
ਆ ਗਏ ਆ।
ਆਇਓ ਭੋਲਿਓ।
ਉਹ ਕਰਕੇ ਦਿਖਾਵਾਂਗੇ ਜਿਹੜੇ ਸੋਚ ਵੀ ਨਹੀਂ।
ਹਾਂ
ਆ ਗਏ, ਆ ਗਏ, ਚੱਲ ਚੱਲ ਤੋਰੋ ਓਏ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ ਭਰਾਵਾ, ਤਸੱਲੀਆਂ ਆਈਆਂ ਪਈਆਂ ਪੂਰੀਆਂ।
ਜੈ ਭੋਲੇ ਨਾਥ ਤੇਰੀ ਸਦਾ ਜੈ।
ਜੈ ਭੋਲੇ। ਆ ਵੇਲੋ ਯਾਤਰੀ
ਬਹਿ ਜਾ ਯਾਰ, ਬਹਿ ਜਾ, ਕੋਈ ਨੀ, ਆਪਾਂ ਹੌਲੀ ਹੌਲੀ ਲੈ ਜਾਣਾ, ਆਪਾਂ ਕਿਹੜਾ ਪੈਦਲ ਜਾਣਾ ਬਈ ਤੂੰ?
ਹੈ। ਉਹ ਵੀ ਉੱਥੇ ਖੜਦਾ ਉਹ। ਤੂੰ ਜਾ, ਕੋਈ ਨਹੀਂ, ਆ ਜਾਂਦੇ ਅਸੀਂ ਦੋਵੇਂ।
ਗੱਡੀ ਵੀ ਆ ਰਹੀ ਆ, ਗੱਡੀ ਆ ਰਹੀ ਹੈ।
ਓ ਵਹੀਕਲਾਂ ਦੀ ਤਾਂ ਬਈ ਤਸੱਲੀ ਹੋ ਗਈ ਹੁਣ ਪੂਰੀ।
ਓਏ ਅੱਗੇ ਕਰ ਮੜਿਆ।
ਅੱਗੇ ਅੱਗੇ ਅੱਗੇ
ਕਰ ਲਾ।
ਆ ਵੇਖੋ ਵੀਰੋ, ਮਣੀ ਮੇਰੀ ਚੜਾਈ। ਮੋਟਰਸਾਈਕਲ ਚੱਲ ਨਹੀਂ ਰਿਹਾ, ਸੰਗਤ ਪੈਦਲ ਚੱਲ ਰਹੀ ਆ। ਦੇਖੋ ਹੈਲਮਟ ਵੀ ਕੋਲ। ਆ ਵੇਖੋ ਜਰਾ ਆ ਥੱਲੇ ਵੇਖੋ।
ਧੱਕੇ ਲਾ ਲਾ ਕੇ ਲੈ ਕੇ ਜਾਣਾ ਪੈਣਾ ਥੋੜਾ। ਅੱਗੇ ਅੱਗੇ ਪਿੱਛੇ ਰੱਖੋ ਯਾਰ ਵਹੀਕਲ, ਅੱਗੇ ਪਿੱਛੇ ਰੱਖੋ ਵਹੀਕਲ ਜਮਨ। ਥੋੜਾ ਗੈਪ ਪਾ ਕੇ ਰੱਖਣਾ ਫੇਰ ਯਾਰ, ਸੰਭਲ ਨੂੰ ਤਾਂ ਮੌਕਾ ਨਹੀਂ ਮਿਲਦਾ। ਮਨ ਚੱਲ ਅੱਗੇ ਯਾਰ। ਧੱਕੇ ਲਾ ਲਓ, ਧੱਕੇ ਲਾ ਲਓ। ਚੱਲ ਚੱਲ ਮੈਂ ਚੱਲ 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 ਚੱਲ, ਐਂ ਹੀ ਚੜਾਈ ਹੋਈ, ਐਂ ਚੜੂਗਾ।
ਦੇਖ ਸਕਦੇ ਵਹੀਕਲ ਦੀ ਆਵਾਜ਼ ਬਿਲਕੁਲ ਹੀ ਬੈਠ ਗਈ।
ਇਹ ਵੀ ਪਤਾ ਨਾ ਬਾਈ ਜੀ, ਇਹ ਤੁਸੀਂ ਇਹ ਨਾ ਸਮਝੋ ਵੀ ਵਹੀਕਲ ਦਾ ਜ਼ੋਰ ਲੱਗ ਰਿਹਾ, ਨਾਲ ਚਲਾਉਣ ਵਾਲੇ ਦਾ ਵੀ ਜ਼ੋਰ ਲੱਗਦਾ, ਬੰਦੇ ਦੀ ਵੀ ਜਾਨ ਲੱਗਦੀ ਆ। ਸੋ ਬੇਨਤੀ ਹੈ ਵੀ ਜੇ ਕੋਈ ਵੀਰ ਆਵੇ ਇਹ ਆਪਦੀ ਜ਼ਿੰਮੇਵਾਰੀ ਤੇ ਆਵੇ ਬਾਈ ਜੀ।
ਸਹੀ ਤਾਂ ਯਾਰ ਵਹੀਕਲ ਚ ਨਾ ਪੈਦਲ ਜਾਵੇ ਯਾਰ, ਸਹੀ ਤਾਂ ਆਪਦਾ।
ਆਹ ਦੇਖ ਲਓ ਜੀ, ਕਹਿੰਦੇ ਵਹੀਕਲ ਦਾ ਨਹੀਂ ਜ਼ੋਰ ਲੱਗਦਾ।
ਆ ਗਿਆ ਆ ਗਿਆ।
ਆ ਜਾ ਭੋਲੇ, ਆ ਜਾ ਭੋਲੇ। ਕਿਆ ਬਾਤ ਏ, ਖਿੱਚੀ ਲਿਆਏ ਮੀਟਰ।
ਵਹੀਕਲ ਦਾ ਨਹੀਂ ਜ਼ੋਰ ਲੱਗਦਾ।
ਅੱਗੇ ਜਾਣਾ ਜੀ।
ਅੱਜ ਸਾਡੇ ਜਿਹੜੇ ਸਾਥੀਆਂ ਨੇ ਕੁਝ ਐਸਾ ਐਸਾ ਫੈਸਲਾ ਲੈ ਲਿਆ ਜੋ ਕਿ ਫੈਸਲਾ ਬਿਲਕੁਲ ਹੀ ਗਲਤ ਹੈ।
ਮੈਨੂੰ ਲੱਗਦਾ ਸਾਰਿਆਂ ਨਾਲੋਂ ਪਹਿਲਾਂ ਤੂੰ ਹੀ ਕਿਹਾ ਸੀ ਸ਼ਾਇਦ, ਮੈਨੂੰ ਲੱਗਦਾ ਜਿੰਨਾ ਯਾਦ ਆ ਮੈਨੂੰ।
ਚਲੋ ਮੈਂ ਤਾਂ ਇਸ ਲਈ ਕਿਹਾ ਸੀ ਵੀ ਜ਼ਿੰਦਗੀ ਦੇ ਵਿੱਚ ਖਤਰੇ ਵਾਲੇ ਸੀਨ ਲੈਣੇ ਜ਼ਰੂਰ ਚਾਹੀਦੇ,
ਪਰ
ਧੰਨ ਭਾਗ ਸਾਡੇ ਜੋ ਮੋਟਰਸਾਈਕਲ ਵਾਲਾ ਭਰਾਵਾ, ਧੰਨ ਆ ਜਿਹੜੇ ਵਿਚਾਰੇ ਲਈ ਚੱਲਦੇ ਆਪਣੇ।
ਓਏ ਇੱਥੇ ਤੁਰ ਕੇ ਕਿੰਨੀ ਦੂਰ ਹੈਗਾ? ਓਏ ਐਂ ਕਿੱਥੇ ਲਾ ਜਾਓ ਤੁਰ ਕੇ ਜਾ।
ਉਹ ਪਹਿਲਾਂ ਤੁਸੀਂ ਗੱਡੀ ਤੇ ਗਏ ਸੀ ਯਾਰ? ਤੁਸੀਂ ਤਾਂ ਸਾਡੀ ਵੀਡੀਓ ਬਣਾ ਬਣਾ ਕੇ ਹੁਣ ਸਾਨੂੰ ਜਲੀਲ ਕਰਨ ਹੀ ਲਾਤਾ।
ਤੇ ਗਿਆ ਸੀਗਾ ਯਾਰ।
ਗੱਡੀ ਤੇ ਗਏ ਸੀ, ਕਦੇ ਤੇ ਗਏ ਸੀ?